ਇਸ ਟਾਈਮ ਮਿੱਤਰੋ ਮੈਂ ਖੜਾ ਪਿੰਡ ਕੁਤਬਦੀਨ ਵਾਲੇ ਦੇ ਵਿੱਚ ਤੇ ਤੁਸੀਂ ਹਾਲ ਵੇਖ ਲਓ ਵੀ ਪਾਣੀ ਨੇ ਕੀ ਕਰ ਦਿੱਤੇ ਨੇ ਯਾਰ ਹਾਲ। ਵੀ ਸੱਚੀ ਯਾਰ ਵੀ ਕਈ ਕਿਸਾਨਾਂ ਦਾ ਇਸ ਪਾਣੀ ਦੇ ਵਿੱਚ ਡੁੱਬਣ ਨੂੰ ਦਿਲ ਕਰਦਾ ਵੀ ਇੰਨਾ ਨੁਕਸਾਨ ਹੋਇਆ। ਪਿਛਲੇ ਦਿਨਾਂ ਦੇ ਵਿੱਚ ਸੀਗੇ ਜੰਗ ਦਾ ਨੁਕਸਾਨ ਹੁੰਦਾ ਪਿਆ ਸੀਗਾ ਜੰਗ ਨਾਲ, ਤੇ ਹੁਣ ਦੇ ਦਿਨਾਂ ਦੇ ਵਿੱਚ ਹੁੰਦਾ ਪਿਆ ਪਾਣੀ ਨਾਲ ਨੁਕਸਾਨ। ਪੰਜਾਬ ਯਾਰ ਇੱਕ ਨਾ ਜੰਗ ਦਾ ਮੈਦਾਨ ਏ ਵੀ ਇਹਨੂੰ ਜਿੱਧਰ ਦੀ ਮਰਜ਼ੀ ਵਰਤ ਲਓ, ਵੀ ਪੰਜਾਬ ਦੇ ਨਾਲ ਹੁੰਦੇ ਧੱਕੇ ਹੀ ਆਏ ਨੇ। ਜਿਹੜੀ ਹਰੀਕੇ ਹੈਡ ਤੋਂ ਜਿਹੜੀ ਰਾਜਸਥਾਨ ਫੀਡਰ ਨਿਕਲਦੀ, ਉਹਦੇ ਵਿੱਚ ਪਾਣੀ ਛੱਡਿਆ ਜਾ ਸਕਦਾ, ਜਿਹੜੀ ਜੈਸਲਮੇਰ ਤੱਕ ਜਾਂਦੀ, ਉਹ ਰੇਗਿਸਤਾਨ ਦੇ ਵਿੱਚ ਪਾਣੀ ਜਾਇਆ ਜਾ ਸਕਦਾ, ਡਰੇਨ ਸਿਸਟਮ ਉੱਥੇ ਬਣਾਇਆ ਜਾ ਸਕਦਾ, ਪਰ ਨਹੀਂ, ਕਿਉਂਕਿ ਪੰਜਾਬ ਨਾਲ ਜਿਹੜੀ ਸਾਰੀਆਂ ਸਟੇਟਾਂ ਲੱਗਦੀਆਂ ਨੇ, ਕਿਉਂਕਿ ਹਰੇਕ ਕੰਮ ਦੇ ਵਿੱਚ ਪੰਜਾਬ ਅੱਗੇ ਹੁੰਦਾ, ਨੁਕਸਾਨ ਦੇ ਵਿੱਚ ਵੀ ਪੰਜਾਬ ਅੱਗੇ ਹੁੰਦਾ। ਕਈ ਸਰਕਾਰਾਂ ਕਹਿੰਦੀਆਂ ਪਈਆਂ ਸਟੇਟਾਂ ਦੀਆਂ, ਜੇ ਪੰਜਾਬ ਦਰਿਆਵਾਂ ਦੇ ਪਾਣੀ ਦਾ ਫਾਇਦਾ ਲੈਂਦਾ ਤੇ ਨੁਕਸਾਨ ਵੀ ਇਹਨਾਂ ਨੂੰ ਹੋਣਾ ਚਾਹੀਦਾ, ਪਰ ਉਹ ਭੁੱਲ ਗਏ ਨੇ ਵੀ ਸਾਡੇ ਇਸ ਪੰਜਾਬ ਦੀ ਦੇਣ ਦੇ ਕਰਕੇ ਹੀ ਤੁਸੀਂ ਅੱਜ ਮੁਲਕ ਆਜ਼ਾਦ ਦੇ ਵਿੱਚ ਬੈਠੇ। ਦੇਖੋ ਯਾਰ ਵੀ ਸਾਰੇ ਜਣੇ ਆਉਂਦੇ ਪਏ ਉੱਤੋਂ ਤੇ ਪਾਣੀਓ ਪਾਣੀ ਹੋਇਆ ਪਿਆ। ਆਹ ਵੇਖੋ ਵੀ ਆਹ ਜਿਹੜੀ ਯਾਰ ਕਿਸੇ ਭਰਾ ਦੀ ਦੁਕਾਨ ਸੀਗੀ, ਉਹ ਵੀ ਹਨਾ ਟੁੱਟ ਚੱਲੀ, ਇੱਧਰ ਦੀ ਜਿਹੜੀ ਕੰਧ ਇਹ ਵੀ ਡਿੱਗ ਗਈ। ਤੇ ਆਹ ਵੇਖੋ ਤੁਸੀਂ, ਹਾਂ ਵੀ ਇੱਧਰ ਵੇਖੋ, ਮੈਂ ਹੀ ਖੜਾ ਇੱਥੇ।